ਹੋਵੇ, ਜਦੋਂ ਕੋਈ ਆ ਕੇ ਗੁਰੂ ਰਾਮਦਾਸ ਦੇ ਦਰਸ਼ਨ ਕਰਨ ਚੋਦੇ ਖਾਲਸਾ ਜੀ ਤੇ ਰੇਲਵੇ ਸਟੇਸ਼ਨ ਦੇ ਲਾਗੇ ਨਾ ਤੇ ਇੱਕ ਕਿਸਾਨ ਰਹਿਣਾ ਕਰਦਾ ਏ, ਜਿਹੜਾ ਖੇਤੀਬਾੜੀ ਕਰਦਾ, ਜਿਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਆਦਮ ਆਇਆ ਏ। ਭਾਈ ਆਦਮ ਖਾਲਸਾ ਜੀ ਆਪਣੇ ਪਿਤਾ ਵਾਂਗ ਖੇਤੀਬਾੜੀ ਦਾ ਕੰਮ ਕਰਦਾ ਏ ਤੇ ਮਨ ਵਿੱਚ ਇੱਛਾ ਹੈ ਮੇਰੇ ਘਰ ਵਿੱਚ ਵੀ ਪੁੱਤਰ ਪੈਦਾ ਹੋਵੇ। ਤੇ ਖਾਲਸਾ ਜੀ ਵਿਆਹ ਹੋਇਆ, ਕੋਈ ਪੁੱਤਰ ਪੈਦਾ ਨਾ ਹੋਇਆ ਤੇ ਉਮਰ ਇਹਦੀ ਬਤੀਤ ਹੁੰਦੀ ਗਈ, ਬਤੀਤ ਹੋਈ ਗਈ ਖਾਲਸਾ ਜੀ, ਤੇ ਇਹਦੀ ਉਮਰ ਨਾ ਤੇ ਸੱਤਰ ਸਾਲਾਂ ਤੱਕ ਪਹੁੰਚ ਗਈ ਹੈ। ਜਦੋਂ ਬਾਬਾ ਆਦਮ ਸੱਤਰ ਸਾਲ ਦਾ ਹੋ ਗਿਆ ਨਾ, ਤੇ ਖਾਲਸਾ ਜੀ ਬੜੀ ਮਨ ਵਿੱਚ ਚਿੰਤਾ ਰਹਿੰਦੀ ਹੈ, ਮਨੋ ਮਨੀ ਸੋਚਦਾ ਘਰ ਵਿੱਚ ਬੜੇ ਪਦਾਰਥ ਨੇ, ਕੋਈ ਪਦਾਰਥ ਦੀ ਘਾਟ ਨਹੀਂ, ਮਾਇਆ ਦੀ ਕੋਈ ਘਾਟ ਨਹੀਂ, ਪਰ ਇਸ ਜਾਇਦਾਦ ਨੂੰ, ਇਸ ਮਾਇਆ ਨੂੰ ਕੋਈ ਸੰਭਾਲਣ ਵਾਸਤੇ ਅਗਾਹਾਂ ਵਾਰਸ ਵੀ ਚਾਹੀਦਾ ਹੈ ਨਾ ਮੈਨੂੰ। ਬੜੀ ਚਿੰਤਾ ਵਿੱਚ ਡੁੱਬਦਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਇੱਕ ਦਿਨ ਭਾਈ ਗੁਰਦਾਸ ਆਏ। ਭਾਈ ਗੁਰਦਾਸ ਖਾਲਸਾ ਜੀ ਤੇ ਲੰਘ ਰਹੇ ਸਨ ਨਾ, ਤੇ ਉਹਨਾਂ ਦੀ ਸੇਵਾ ਭਾਈ ਆਦਮ ਨੇ ਕਰਨਾ ਕੀਤੀ, ਉਹਨਾਂ ਨੂੰ ਜਲ ਪਾਣੀ ਪ੍ਰਸਾਦਾ ਪਾਣੀ ਛਕਾਇਆ। ਜਦੋਂ ਬਾਬਾ ਆਦਮ ਨੇ ਭਾਈ ਗੁਰਦਾਸ ਨੂੰ ਪ੍ਰਸਾਦਾ ਪਾਣੀ ਜਲ ਪਾਣੀ ਛਕਾਇਆ ਹੈ ਨਾ, ਤੇ ਦੇਖਿਆ ਭਾਈ ਗੁਰਦਾਸ ਨੇ ਬਾਬਾ ਆਦਮ ਦੇ ਚਿਹਰੇ ਉੱਤੇ ਬੜੀ ਉਦਾਸੀ ਛਾਈ ਹੋਈ ਹੈ, ਚਿਹਰੇ ਦੀ ਉਹ ਰੌਣਕ ਨਹੀਂ ਜਿਹੜੀ ਆਮ ਗ੍ਰਸਤੀ ਦੇ ਚਿਹਰੇ ਤੇ ਦਿਖਣਾ ਕਰਦੀ ਹੈ। ਇਹ ਦੇਖਿਆ ਚਿਹਰੇ ਤੇ ਕੋਈ ਰੌਣਕ ਨਹੀਂ, ਚਿਹਰਾ ਉਦਾਸ ਹੈ, ਚਿਹਰਾ ਚਿੰਤਾ ਦੇ ਸਹਿਤ ਹੈ। ਤੇ ਭਾਈ ਗੁਰਦਾਸ ਕਹਿੰਦੇ, ਦੱਸਣਾ ਕਰ ਗੁਰਮੁਖਾ, ਤੇਰੇ ਚਿਹਰੇ ਤੇ ਇੰਨੀ ਉਦਾਸੀ, ਕਿਹੜੀ ਚਿੰਤਾ ਵਿੱਚ ਤੂੰ ਡੁੱਬਿਆ ਪਿਆ ਏ? ਤੇ ਉਸ ਨੇ ਬਾਬਾ ਆਦਮ ਹੱਥ ਜੋੜ ਕੇ ਕਹਿੰਦਾ ਕਿ ਮੇਰੇ ਮਨ ਵਿੱਚ ਫੁਰਨਾ ਹੈ ਮੇਰੇ ਘਰ ਵੀ ਪੁੱਤਰ ਪੈਦਾ ਹੋਵੇ। ਮੈਂ ਬੜਿਆਂ ਨੂੰ ਸਲਾਹੁਣਾ ਕੀਤਾ, ਮੈਂ ਬੜਿਆਂ ਦੀ ਵਡਿਆਈ ਕੀਤੀ, ਕੋਈ ਮੈਂ ਦੇਵਤਾ ਨਹੀਂ ਛੱਡਿਆ ਜਿਹਦੀ ਪੂਜਾ ਨਾ ਕੀਤੀ ਹੋਵੇ, ਦੇਵੀਆਂ ਦੀ ਪੂਜਾ ਕੀਤੀ ਤੇ ਮੈਂ ਜਾ ਕੇ ਚੁਰਸਤਿਆਂ ਦੇ ਵਿੱਚ ਦੀਵੇ ਵੀ ਬਾਲਣਾ ਕੀਤੇ, ਬਹੁਤੇ ਟੂਣੇ ਟੱਪੇ ਕਰਕੇ ਬਹੁਤੀਆਂ ਮੜੀਆਂ ਆਦਿਕ ਤੇ ਵੀ ਮੈਂ ਜਾ ਕੇ ਦੇਖ ਲਿਆ, ਪਰ ਮੇਰੀ ਮੁਰਾਦ, ਮੇਰੀ ਇੱਛਾ ਕਿਤੋਂ ਵੀ ਪੂਰੀ ਨਾ ਹੋਈ, ਮੇਰੇ ਘਰ ਵਿੱਚ ਪੁੱਤਰ ਨਾ ਪੈਦਾ ਹੋਇਆ, ਜਿਸ ਕਰਕੇ ਮੈਂ ਬਹੁਤਾ ਹੁਣ ਦੁਖੀ ਰਹਿਣਾ ਕਰਦਾ ਹਾਂ। ਤੇ ਭਾਈ ਗੁਰਦਾਸ ਕਹਿੰਦੇ, ਭਾਈ ਬਾਬਾ ਆਦਮ ਤੂੰ ਗੁੱਸੇ ਨਾ ਹੋ, ਤੂੰ ਨਿਰਾਸ਼ ਨਾ ਹੋਣਾ ਕਰ, ਤੂੰ ਚਿੰਤਾ ਵਿੱਚ ਨਾ ਡੁੱਬ, ਤੇਰੇ ਘਰ ਦੀ ਮੁਰਾਦ, ਤੇਰੇ ਮਨ ਦੀ ਇੱਛਾ ਇੱਕ ਐਸਾ ਦਾਤਾ ਸੰਸਾਰ ਵਿੱਚ ਰਹਿੰਦਾ ਹੈ ਜੋ ਸਾਰਿਆਂ ਦੀ ਇੱਛਾ ਪੂਰੀ ਕਰਦਾ, ਸੋਢੀ ਸੁਲਤਾਨ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰ, ਉਹਨਾਂ ਦੀ ਜਾ ਕੇ ਸੇਵਾ ਕਰਨੀ ਕਰ। ਜੇ ਸੇਵਾ ਕਰੇਗਾ ਤੇ ਉਹ ਤਾਂ ਐਸੇ ਨੇ ਜਿਹੜੇ ਨਿਆਸਰਿਆਂ ਦੇ ਆਸਰੇ ਨੇ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਨੇ, ਨਚੀਜਿਆਂ ਦੇ ਚੀਜ਼ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਨਾ, ਉਹਨਾਂ ਦੀ ਬਾਂਹ ਫੜ ਲੈਣਾ ਕਰਦੇ ਨੇ। ਤੂੰ ਵੀ ਜਾ ਕੇ ਉਹਨਾਂ ਦੀ ਸੇਵਾ ਕਰਨੀ ਕਰ। ਗੁਰਦਾਸ ਦੇ ਬਚਨ ਮੰਨ ਕੇ ਭਾਈ ਆਦਮ ਨੇ ਆਪਣੀ ਘਰ ਵਾਲੀ ਨੂੰ ਨਾਲ ਲੈ ਕੇ ਖਾਲਸਾ ਜੀ ਅੰਮ੍ਰਿਤਸਰ ਦੀ ਨਗਰੀ ਦੇ ਵੱਲ ਨੂੰ ਚੱਲ ਪਿਆ ਏ। ਜਾ ਕੇ ਖਾਲਸਾ ਜੀ ਸਤਿਗੁਰਾਂ ਦੇ ਦਰਸ਼ਨ ਕੀਤੇ ਨੇ। ਮਨੋ ਮਨੀ ਸੋਚਦਾ ਏ, ਮਨੋ ਮਨੀ ਸੋਚਦਾ ਕਹਿੰਦਾ ਲੱਗਿਆ, ਕਹਿੰਦਾ ਜੇ ਮੇਰੀ ਮਨ ਦੀ ਇੱਛਾ ਪੂਰੀ ਨਾ ਹੋਈ ਨਾ, ਜੇ ਮੇਰੇ ਘਰ ਪੁੱਤਰ ਨਾ ਪੈਦਾ ਹੋਇਆ, ਮੈਂ ਸੰਸਾਰ ਦੇ ਕਰਤੇ ਦੀ ਪੂਜਾ ਕਰਾਂਗਾ, ਸੇਵਾ ਕਰਾਂਗਾ, ਜਿਸ ਕਰਕੇ ਮੈਨੂੰ ਸੇਵਾ ਦਾ ਫਲ ਤਾਂ ਜ਼ਰੂਰ ਮਿਲੇਗਾ। ਇੱਛਾ ਭਾਵੇਂ ਨਾ ਹੀ ਪੂਰੀ ਹੋਵੇ, ਸੇਵਾ ਦਾ ਫਲ ਤਾਂ ਮੈਨੂੰ ਜ਼ਰੂਰ ਮਿਲਣਾ ਹੈ ਨਾ। ਇਸ ਨੇ ਸੋਚ ਕੇ ਖਾਲਸਾ ਜੀ ਤੇ ਇਹਨੇ ਲੰਗਰਾਂ ਦੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈ। ਸੇਵਾ ਕੀ ਕਰਦਾ ਏ? ਦੋ ਪੰਡਾਂ ਖਾਲਸਾ ਜੀ ਲੱਕੜਾਂ ਦੀਆਂ ਲੈ ਕੇ ਆਉਂਦਾ ਏ ਜੰਗਲ ਦੇ ਵਿੱਚੋਂ। ਇੱਕ ਪੰਡ ਗੁਰੂ ਕੇ ਲੰਗਰਾਂ ਦੇ ਵਿੱਚ ਸਿੱਖਾਂ ਦੀ ਸੇਵਾ ਦੇ ਵਿੱਚ ਦੇ ਦੇਣਾ ਕਰਦਾ ਏ, ਦੂਜੀ ਪੰਡ ਆਪਣਾ ਘਰ ਦਾ ਗੁਜ਼ਾਰਾ ਕਰਨ ਵਾਸਤੇ ਲੱਕੜਾਂ ਰੱਖ ਲੈਣੀਆਂ ਕਰਦਾ ਏ। ਇਸ ਪ੍ਰਕਾਰ ਸੇਵਾ ਕਰਦਿਆਂ ਕਰਦਿਆਂ ਜਦੋਂ ਖਾਲਸਾ ਜੀ ਇਹਨੂੰ ਨਾ ਤੇ ਸੱਤ ਅੱਠ ਮਹੀਨੇ ਬਤੀਤ ਹੋਏ ਨੇ, ਇਤਿਹਾਸ ਵਿੱਚ ਜ਼ਿਕਰ ਹੈ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਦੀ ਯਾਤਰਾ ਕਰਨ ਵਾਸਤੇ ਗਏ ਸਨ ਤੇ ਪੋਹ ਮਾਘ ਦਾ ਖਾਲਸਾ ਜੀ ਮਹੀਨਾ ਚੱਲਦਾ ਏ। ਪੋਹ ਮਾਘ ਦੇ ਮਹੀਨੇ ਵਿੱਚ ਬਹੁਤੀ ਠੰਡ ਹੁੰਦੀ ਹੈ ਤੇ ਉਸ ਸਮੇਂ ਖਾਲਸਾ ਜੀ ਮੀਂਹ ਵੀ ਬਹੁਤਾ ਤੇਜ਼ ਪੈਣ ਲੱਗ ਗਿਆ ਏ, ਝੜੀ ਲੱਗ ਗਈ। ਜਦੋਂ ਮੀਂਹ ਪੈਂਦਾ ਹੈ ਨਾ ਤੇ ਇੱਧਰ ਸਤਿਗੁਰ ਮਹਾਰਾਜ ਦੋ ਤਿੰਨ ਦਿਨਾਂ ਬਾਅਦ ਤੇ ਅੰਮ੍ਰਿਤਸਰ ਨਗਰੀ ਦੇ ਵਿੱਚ ਆਏ ਨੇ। ਆ ਕੇ ਸਤਿਗੁਰ ਸ਼ਾਮਾਂ ਦੇ ਵਕਤ ਆਏ, ਸਤਿਗੁਰਾਂ ਨੇ ਦੇਖਿਆ ਗੁਰਸਿੱਖਾਂ ਦੇ ਵੱਲ, ਸੰਗਤ ਦੇ ਵੱਲ ਤੱਕਿਆ ਹੈ। ਸੰਗਤ ਨੂੰ ਬਹੁਤੀ ਜ਼ਿਆਦਾ ਸਰਦੀ ਮਹਿਸੂਸ ਹੁੰਦੀ ਹੈ, ਠੰਡ ਲੱਗਦੀ ਹੈ। ਗੁਰੂ ਰਾਮਦਾਸ ਸਤਿਗੁਰਾਂ ਨੇ ਬਚਨ ਕੀਤਾ, ਭਾਈ ਕੋਈ ਐਸਾ ਗੁਰੂ ਨਾਨਕ ਦਾ ਪ੍ਰੇਮੀ ਹੋਵੇ, ਸਾਨੂੰ ਪ੍ਰੇਮ ਕਰਨ ਵਾਲਾ ਹੋਵੇ, ਜੋ ਸੰਗਤ ਦੇ ਵਾਸਤੇ ਤੇ ਲੱਕੜਾਂ ਦਾ ਪ੍ਰਬੰਧ ਕਰ ਦੇਣਾ ਕਰੇ, ਸੰਗਤ ਨੂੰ ਅੰਗੀਠੇ ਬਾਲ ਕੇ ਦੇ ਦੇਵੇ, ਅੱਗ ਬਾਲ ਕੇ ਦੇ ਦੇਣਾ ਕਰੇ। ਗੁਰੂ ਨਾਨਕ ਦੇ ਘਰ ਵਿੱਚ ਉਹਦੀ ਜਿਹੜੀ ਮੁਰਾਦ ਹੋਵੇਗੀ, ਉਹਦੀ ਜਿਹੜੀ ਇੱਛਾ ਹੋਵੇਗੀ, ਗੁਰੂ ਨਾਨਕ ਸਤਿਗੁਰ ਆਪ ਪੂਰੀ ਕਰਨਗੇ, ਉਹਦੀਆਂ ਝੋਲੀਆਂ ਜ਼ਰੂਰ ਭਰਨਗੇ। ਇਹ ਜਦ ਇਹ ਜਦੋਂ ਬਚਨ ਖਾਲਸਾ ਜੀਓ ਬਾਬਾ ਆਦਮ ਨੂੰ ਗੁਰਸਿੱਖਾਂ ਨੇ ਜਾ ਕੇ ਸੁਣਾਇਆ ਨਾ, ਕੰਨੋ ਕੰਨੀ ਗੱਲ ਪੈਂਦੀ ਗਈ। ਬਾਬਾ ਆਦਮ ਨੇ ਘਰ ਵਿੱਚ ਜਿੰਨੀਆਂ ਵੀ ਲੱਕੜਾਂ ਸੱਤ ਅੱਠ ਮਹੀਨੇ ਦੀਆਂ ਖਾਲਸਾ ਜੀ ਇਕੱਠੀਆਂ ਕੀਤੀਆਂ ਸਨ, ਉਹ ਸਾਰੀਆਂ ਲੱਕੜਾਂ ਲੈ ਕੇ ਤੇ ਗੁਰਸਿੱਖਾਂ ਦੇ ਤੇ ਡੇਰਿਆਂ ਦੇ ਵਿੱਚ ਜਾ ਕੇ ਤੰਬੂਆਂ ਦੇ ਵਿੱਚ ਅੰਗੀਠੇ ਬਾਲ ਦੇਣਾ ਕੀਤੇ। ਜਦੋਂ ਖਾਲਸਾ ਜੀ ਗੁਰੂ ਰਾਮਦਾਸ ਮਹਾਰਾਜ ਉੱਚੇ ਅਸਥਾਨ ਤੇ ਖੜ ਕੇ ਤੱਕਣਾ ਕਰਦੇ ਨੇ, ਗੁਰਸਿੱਖਾਂ ਦੇ ਘਰਾਂ ਵਿੱਚ, ਗੁਰਸਿੱਖਾਂ ਦੇ ਤੰਬੂਆਂ ਦੇ ਵਿੱਚ ਅੱਗ ਬਲ ਰਹੀ ਹੈ, ਦੇਖਣਾ ਕਰਦੀ ਹੈ।
ਜਦੋਂ ਮਹਾਰਾਜ ਕਰਦੇ ਨੇ, ਗੁਰਸਿੱਖਾਂ ਦੇ ਘਰਾਂ ਵਿੱਚ, ਦੇ ਅੱਗ ਬਲ ਰਹੀ ਹੈ, ਦੇਖਣਾ ਕਰਦੀ ਹੈ।
ਸਤਿਗੁਰ ਮਹਾਰਾਜ ਬੜੇ ਪ੍ਰਸੰਨ ਹੋਏ, ਕਿਸੇ ਸਿੱਖ ਨੇ ਸੇਵਾ ਕਰ ਦਿੱਤੀ ਹੈ।
ਮਹਾਰਾਜ ਬੜੇ ਸੇਵਾ ਕਰ ਦਿੱਤੀ ਹੈ।
ਅਗਲਾ ਦਿਨ ਚੜ੍ਹਿਆ, ਸਤਿਗੁਰਾਂ ਨੇ ਦੀਵਾਨ ਸਜਾਇਆ ਦਰਬਾਰ ਦੇ ਵਿੱਚ।
ਅਗਲਾ ਦਿਨ ਚੜਿਆ, ਸਤਿਗੁਰਾਂ ਨੇ ਦੀਵਾਨ ਸਜਾਇਆ ਦਰਬਾਰ ਦੇ ਵਿੱਚ।
ਸਤਿਗੁਰਾਂ ਨੇ ਭਾਈ ਕਿਹਾ ਕਿ ਜਿਹੜੇ ਸਿੱਖ ਨੇ ਰਾਤ ਸੇਵਾ ਕਰਨੀ ਕੀਤੀ ਹੈ ਨਾ, ਉਹਨੂੰ ਸਾਡੇ ਪਾਸ ਲੈ ਕੇ ਆਉਣਾ ਕਰੋ, ਗੁਰੂ ਨਾਨਕ ਦੇ ਖਜ਼ਾਨੇ ਵਿੱਚ ਉਹਦੀ ਮੁਰਾਦ ਪੂਰੀ ਕੀਤੀ ਜਾਵੇਗੀ।
ਸਤਿਗੁਰਾਂ ਨੇ ਕਿਹਾ ਜਿਹੜੇ ਰਾਤ ਸੇਵਾ ਕੀਤੀ ਹੈ ਨਾ, ਉਹਨੂੰ ਸਾਡੇ ਪਾਸ ਲੈ ਕੇ ਆਉਣਾ ਕਰੋ, ਗੁਰੂ ਨਾਨਕ ਦੇ ਖਜ਼ਾਨੇ ਵਿੱਚ ਉਹਦੀ ਮੁਰਾਦ ਜਾਵੇਗੀ।
ਜਾ ਕੇ ਗੁਰਸਿੱਖਾਂ ਨੇ ਬਾਬਾ ਆਦਮ ਨੂੰ ਆਪਣੇ ਨਾਲ ਲੈ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਆਏ।
ਜਾ ਕੇ ਜਾ ਕੇ ਬਾਬਾ ਆਦਮ ਆਪਣੇ ਨਾਲ ਲੈ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਆਏ।
ਬਾਬਾ ਆਦਮ ਨੇ ਹੱਥ ਜੋੜੇ, ਸਤਿਗੁਰਾਂ ਅੱਗੇ ਖੜੋ ਗਏ ਨੇ।
ਬਾਬਾ ਆਦਮ ਹੱਥ ਜੋੜੇ, ਸਤਿਗੁਰਾਂ ਅੱਗੇ ਹੋ ਗਏ ਨੇ।
ਗੁਰੂ ਰਾਮਦਾਸ ਸਤਿਗੁਰ ਮਹਾਰਾਜ ਬਾਬਾ ਆਦਮ ਨੂੰ ਕਹਿਣ ਲੱਗੇ, ਬਾਬਾ ਜੀ ਤੁਹਾਡੇ ਮਨ ਦੀ ਕੀ ਇੱਛਾ ਦੱਸਣੀ ਕਰੋ।
ਗੁਰੂ ਰਾਮਦਾਸ ਮਹਾਰਾਜ ਬਾਬਾ ਆਦਮ ਕਹਿਣ ਲੱਗੇ, ਬਾਬਾ ਜੀ ਤੁਹਾਡੇ ਮਨ ਦੀ ਦੱਸਣੀ ਕਰੋ, ਦੱਸ ਗੁਰਸਿੱਖਾ ਤੇਰੇ ਮਨ ਦਾ ਕੀ ਹੈ, ਕਿਸ ਕਾਰਨ ਵਾਸਤੇ ਪੂਜਾ ਕੀਤੀ ਹੈ, ਸੇਵਾ ਕਰਨੀ ਕੀਤੀ ਹੈ, ਦੱਸਣਾ ਕਰ।
ਦੱਸ ਗੁਰਸਿੱਖਾ, ਤੇਰੇ ਮਨ ਦਾ ਫੁਰਨਾ ਕੀ ਹੈ, ਕਿਸ ਕਾਰਨ ਵਾਸਤੇ ਤੂੰ ਗੁਰਸਿੱਖਾਂ ਦੀ ਪੂਜਾ ਕੀਤੀ ਹੈ, ਸੇਵਾ ਕਰਨੀ ਕੀਤੀ ਹੈ, ਦੱਸਣਾ ਕਰ। ਤੇ ਇਧਰ ਬਾਬਾ ਆਦਮ ਖਾਲਸਾ ਜੀ ਆਪਣੇ ਸਰੀਰ ਵੱਲ ਦੇਖਣਾ ਕਰਦਾ ਹੈ।
ਤੇ ਇਧਰ ਬਾਬਾ ਆਦਮ ਖਾਲਸਾ ਜੀ ਆਪਣੇ ਸਰੀਰ ਵੱਲ ਕਰਦਾ ਹੈ, ਇਹਦੇ ਮਨ ਵਿੱਚ ਆਇਆ ਮੇਰਾ ਸਰੀਰ ਤੇ
ਇਹਦੇ ਮਨ ਵਿੱਚ ਆਇਆ, ਮੇਰਾ ਸਰੀਰ ਤੇ ਹੁਣ ਬੁਢੇਪਾ ਆ ਗਿਆ, ਜਰਾ ਰੋਗ ਨੇ ਗ੍ਰਸ ਲੈਣਾ ਕੀਤਾ ਏ। ਜੇ ਮੈਂ ਸਤਿਗੁਰਾਂ ਪਾਸ ਕਹਿ ਦਿੱਤਾ ਮਹਾਰਾਜ ਮੈਨੂੰ ਪੁੱਤਰ ਚਾਹੀਦਾ ਹੈ ਨਾ, ਜਿਹੜੇ ਲੋਕ ਸੁਣਨ ਵਾਲੇ ਨੇ ਉਹ ਮੇਰਾ ਮਖੌਲ ਉਡਾਉਣਗੇ, ਕੀ ਕਹਿਣਗੇ, ਹਜੇ ਬੁਢੇਪਾ ਆ ਗਿਆ ਸਰੀਰ ਦੇ ਉੱਤੇ, ਹੁਣ ਵੀ ਪੁੱਤਰ ਮੰਗਣਾ ਕਰਦਾ ਏ।
ਕੀਤਾ ਏ, ਜੇ ਮੈਂ ਸਤਿਗੁਰਾਂ ਪਾਸ ਮਹਾਰਾਜ ਮੈਨੂੰ ਹੈ ਨਾ, ਜਿਹੜੇ ਲੋਕ ਵਾਲੇ ਨੇ ਉਹ ਮੇਰਾ ਮਖੌਲ ਉਡਾਉਣਗੇ, ਕੀ ਕਹਿਣਗੇ, ਹਜੇ ਬੁਢੇਪਾ ਆ ਗਿਆ ਤੇ ਹੁਣ ਵੀ ਪੁੱਤਰ ਮੰਗਣਾ ਕਰਦਾ ਏ, ਸਾਰੇ ਮੇਰਾ ਮਜ਼ਾਕ ਕਰਕੇ ਹੱਥ ਜੋੜ ਕੇ ਬਾਬਾ ਆਦਮ ਗਿਆ, ਮਹਾਰਾਜ ਕਿਰਪਾ ਕਰੋ, ਮੈਨੂੰ ਗੁਰਸਿੱਖੀ ਦੀ ਦਾਤ ਬਖਸ਼ਣੀ ਕਰੋ, ਆਪਣਾ ਸਿੱਖ ਬਣਾ ਲੈਣਾ ਕਰੋ, ਸਿੱਖ ਬਣਾ ਲਓ ਮਹਾਰਾਜ।
ਸਾਰੇ ਮੇਰਾ ਮਜ਼ਾਕ ਉਡਾਉਣਗੇ। ਜਿਸ ਕਰਕੇ ਹੱਥ ਜੋੜ ਕੇ ਬਾਬਾ ਆਦਮ ਕਹਿਣ ਲੱਗਿਆ, ਮਹਾਰਾਜ ਕਿਰਪਾ ਕਰੋ, ਮੈਨੂੰ ਗੁਰਸਿੱਖੀ ਦੀ ਦਾਤ ਬਖਸ਼ਣੀ ਕਰੋ, ਆਪਣਾ ਸਿੱਖ ਬਣਾ ਲੈਣਾ ਕਰੋ, ਸਿੱਧਕੀ ਸਿੱਖ ਬਣਾ ਲਓ ਮਹਾਰਾਜ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਭਾਈ ਤੇਰੇ ਮਨ ਦਾ ਸੰਕਲਪ ਕੋਈ ਹੋਰ ਹੈ, ਤੂੰ ਸੇਵਾ ਕੋਈ ਹੋਰ ਭਾਵਨਾਵਾਂ ਕਰਕੇ ਕੋਈ ਹੋਰ ਮੁਰਾਦ ਧਾਰ ਕੇ ਇੱਛਾ ਤੂੰ ਸੇਵਾ ਕਰਨੀ ਕੀਤੀ ਹੈ, ਜਿਸ ਕਰਕੇ ਮੰਗਣਾ ਕਰ, ਤੇਰੀ ਕੀ ਇੱਛਾ ਹੈ।
ਭਾਈ ਤੇਰੇ ਮਨ ਦਾ ਸੰਕਲਪ ਹੋਰ ਹੈ, ਸੇਵਾ ਕੋਈ ਹੋਰ ਭਾਵਨਾਵਾਂ ਕਰਕੇ ਕੋਈ ਹੋਰ ਮੁਰਾਦ ਕੇ ਇੱਛਾ ਸੇਵਾ ਕਰ ਕੀਤੀ ਹੈ, ਜਿਸ ਕਰਕੇ ਮੰਗਣਾ ਕਰ ਤੇਰੀ ਇੱਛਾ ਹੈ।
ਹੱਥ ਜੋੜ ਕੇ ਬਾਬਾ ਆਦਮ ਕਹਿੰਦਾ, ਮਹਾਰਾਜ ਨਹੀਂ, ਮੈਨੂੰ ਤਾਂ ਤੁਸੀਂ ਪੁੱਤਰੀ, ਮੈਨੂੰ ਤਾਂ ਮਹਾਰਾਜ ਤੁਸੀਂ ਗੁਰਸਿੱਖੀ ਬਖਸ਼ ਦੇਣੀ ਕਰੋ।
ਹੱਥ ਜੋੜ ਕੇ ਬਾਬਾ ਆਦਮ ਮਹਾਰਾਜ ਨਹੀਂ, ਮੈਨੂੰ ਤਾਂ ਤੁਸੀਂ ਪੁੱਤਰੀ, ਮੈਨੂੰ ਤਾਂ ਮਹਾਰਾਜ ਤੁਸੀਂ ਗੁਰਸਿੱਖੀ ਬਖਸ਼ ਦੇਣੀ ਕਰੋ।
ਜਦ ਇਹ ਗੱਲ ਕਹਿਣੀ ਕੀਤੀ ਨਾ ਖਾਲਸਾ ਜੀਓ, ਗੁਰੂ ਰਾਮਦਾਸ ਸਤਿਗੁਰ ਮਹਾਰਾਜ ਕਹਿੰਦੇ, ਭਾਈ ਚਲੋ ਕੋਈ ਨਾ, ਕੱਲ ਨੂੰ ਦੁਬਾਰਾ ਆ ਜਾਏ, ਕੱਲ ਨੂੰ ਆ ਕੇ ਮੰਗ ਲੈਣਾ ਕਰਿਓ।
ਜਦੋਂ ਇਹ ਗੱਲ ਇਹ ਗੱਲ ਖਾਲਸਾ ਜੀਓ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਚਲੋ ਕੋਈ ਨਾ, ਕੱਲ ਨੂੰ ਦੁਬਾਰਾ ਆ ਜਾਏ, ਕੱਲ ਨੂੰ ਆ ਕੇ ਮੰਗ ਲੈਣਾ ਕਰਿਓ।
ਅਗਲੇ ਦਿਨ ਬਾਬਾ ਆਦਮ ਗਿਆ ਏ ਖਾਲਸਾ ਜੀ, ਗੁਰੂ ਰਾਮਦਾਸ ਸਤਿਗੁਰ ਕਹਿੰਦੇ, ਭਾਈ ਮੰਗ ਗੁਰਸਿੱਖਾ, ਤੇਰੇ ਮਨ ਦਾ ਕੀ ਫੁਰਨਾ ਏ।
ਅਗਲੇ ਦਿਨ ਅਗਲੇ ਦਿਨ ਬਾਬਾ ਆਦਮ ਗਿਆ ਖਾਲਸਾ ਜੀ, ਗੁਰੂ ਰਾਮਦਾਸ ਕਹਿੰਦੇ ਭਾਈ ਸਿੱਖਾ ਤੇਰੇ ਮਨ ਦਾ ਫੁਰਨਾ ਏ।
ਹੱਥ ਜੋੜ ਕੇ ਉਹੀ ਗੱਲ ਦੁਬਾਰਾ ਕਹਿ ਦਿੱਤੀ, ਮਹਾਰਾਜ ਗੁਰਸਿੱਖੀ ਦੀ ਦਾਤ ਮੈਨੂੰ ਮੁ- ਮੁਕਤੀ ਬਖਸ਼ ਦੇਣਾ ਗੁਰੂ, ਮੈਨੂੰ ਕੁਝ ਵੀ ਨਹੀਂ ਚਾਹੀਦਾ ਜੇ।
ਹੱਥ ਜੋੜ ਕੇ ਉਹੀ ਗੱਲ ਦੁਬਾਰਾ ਕਹਿ ਦਿੱਤੀ, ਮਹਾਰਾਜ ਦੀ ਦਾਤ ਮੈਨੂੰ ਮੁਕਤੀ ਬਖਸ਼ ਦੇਣਾ ਕਰੋ, ਕੁਝ ਵੀ ਨਹੀਂ ਚਾਹੀਦਾ।
ਜਦੋਂ ਇਹ ਗੱਲ ਕਹੀ ਨਾ, ਸਤਿਗੁਰ ਕਹਿੰਦੇ ਚਲੋ ਕੋਈ ਨਾ ਭਾਈ, ਕੱਲ ਨੂੰ ਫੇਰ ਆ ਜਾਣਾ ਕਰੇ, ਕੱਲ ਨੂੰ ਆ ਕੇ ਮੰਗ ਲਿਓ।
ਜਦੋਂ ਇਹ ਗੱਲ ਕਹੀ ਨਾ, ਆ ਕੇ ਮੰਗ ਲਿਓ।
ਇਹ ਜਦੋਂ ਖਾਲਸਾ ਜੀ ਤੀਜਾ ਦਿਨ ਚੜ੍ਹਿਆ ਨਾ, ਤੇ ਇਹਦੀ ਘਰ ਵਾਲੀ ਨੂੰ ਪਤਾ ਲੱਗਿਆ ਚੌਥਾ ਗੁਰਦੇਵ ਸੋਢੀ ਸੁਲਤਾਨ ਮੇਰੇ ਪਤੀ ਦੇ ਉੱਤੇ ਤ੍ਰੁੱਠਿਆ ਹੋਇਆ ਹੈ, ਪ੍ਰਸੰਨ ਹੋਇਆ ਹੈ।
ਇਹ ਜਦੋਂ ਖਾਲਸਾ ਜੀ ਤੀਜਾ ਦਿਨ ਚੜ੍ਹਿਆ ਨਾ, ਤੇ ਇਹਦੀ ਘਰ ਵਾਲੀ ਨੂੰ ਪਤਾ ਲੱਗਿਆ ਚੌਥਾ ਗੁਰਦੇਵ ਸੋਢੀ ਸੁਲਤਾਨ ਮੇਰੇ ਪਤੀ ਦੇ ਹੋਇਆ ਹੈ, ਪ੍ਰਸੰਨ ਹੋਇਆ ਹੈ।
ਉਹ ਕਹਿੰਦਾ ਜੋ ਤੁਸੀਂ ਮੰਗਣਾ ਮੰਗ ਲੈਣਾ ਕਰੋ, ਤੁਹਾਡੀ ਇੱਛਾ ਪੂਰੀ ਹੋਵੇਗੀ।
ਉਹ ਕਹਿੰਦਾ ਜੋ ਮੰਗ ਲੈਣਾ ਕਰੋ, ਤੁਹਾਡੀ ਇੱਛਾ ਪੂਰੀ ਹੋਵੇਗੀ।
ਤੇ ਉਹਦੀ ਘਰ ਵਾਲੀ ਬਾਬਾ ਆਦਮ ਦੀ ਖਾਲਸਾ ਜੀ ਬਾਬਾ ਆਦਮ ਦੇ ਨਾਲ ਗਈ ਹੈ ਤੇ ਉਹਨੇ ਕਿਸੇ ਪ੍ਰਕਾਰ ਦੀ ਸੰਸਾ ਨਹੀਂ ਕੀਤੀ।
ਉਹਦੀ ਘਰ ਵਾਲੀ ਬਾਬਾ ਆਦਮ ਦੀ ਖਾਲਸਾ ਜੀ ਬਾਬਾ ਆਦਮ ਦੇ ਨਾਲ ਗਈ ਹੈ, ਤੇ ਉਹਨੇ ਕਿਸੇ ਕੀਤੀ।
ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਜਾ ਕੇ ਕਹਿਣ ਲੱਗੀ, ਕਹਿੰਦੀ ਮਹਾਰਾਜ ਸਾਡੇ ਮਨ ਦੀ ਭਾਵਨਾਵਾਂ ਤਾਂ ਇਹ ਸੀ, ਅਸੀਂ ਮਹਾਰਾਜ ਦੀ ਪੁੱਤਰ ਦੀ ਇੱਛਾ ਰੱਖ ਕੇ ਸੇਵਾ ਕਰਨ ਲੱਗੇ ਸਾਂ, ਪਰ ਇਹਨਾਂ ਨੇ ਆਪਣੇ ਸਰੀਰ ਦੀ ਹਾਲਤ ਦੇਖੀ ਹੈ, ਜਿਹੜਾ ਇਹ ਡਾਢਾ ਹੋ ਗਿਆ ਨਾ, ਇਹ ਚਿੱਟੇ ਰੰਗ ਦਾ ਧੌਲੇ ਆ ਗਏ ਨੇ, ਜਿਹੜਾ ਸਰੀਰ ਹੈ ਨਾ ਇਹਦੇ ਸਾਰਾ ਹੁਣ ਕਮਜ਼ੋਰ ਹੋ ਗਿਆ, ਹੱਡ ਦਿਖਣ ਲੱਗ ਗਏ ਨੇ, ਜਿਸ ਕਰਕੇ ਬਾਬਾ ਆਦਮ ਨੇ ਤੁਹਾਡੇ ਪਾਸੋਂ ਮੰਗਿਆ ਨਹੀਂ।
ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਜਾ ਕੇ ਕਹਿਣ ਲੱਗੀ, ਕਹਿੰਦੇ ਮਹਾਰਾਜ ਸਾਡੇ ਮਨ ਦੀ ਭਾਵਨਾਵਾਂ ਤਾਂ ਇਹ ਸੀ, ਅਸੀਂ ਮਹਾਰਾਜ ਦੀ ਪੁੱਤਰ ਦੀ ਇੱਛਾ ਰੱਖ ਕੇ ਸੇਵਾ ਕਰਨ ਲੱਗੇ ਸਾਂ, ਪਰ ਇਹਨਾਂ ਨੇ ਸਰੀਰ ਦੀ ਹਾਲਤ ਦੇਖੀ ਹੈ, ਇਹ ਡਾਢਾ ਹੋ ਗਿਆ ਨਾ, ਚਿੱਟੇ ਰੰਗ ਦਾ ਧੌਲੇ ਆ ਗਏ ਨੇ, ਜਿਹੜਾ ਸਰੀਰ ਹੈ ਨਾ ਇਹਦੇ ਸਾਰਾ ਕਮਜ਼ੋਰ ਹੋ ਗਿਆ, ਹੱਡ ਲੱਗ ਗਏ ਨੇ, ਕਰਕੇ ਬਾਬਾ ਆਦਮ ਨੇ ਤੁਹਾਡੇ ਪਾਸੋਂ ਮੰਗਿਆ ਨਹੀਂ।
ਗੁਰਸਿੱਖ ਮੇਰਾ ਕਿਤੇ ਮਜ਼ਾਕ ਨਾ ਉਡਾਉਣ, ਮੈਨੂੰ ਕਿਤੇ ਵੀ ਕੋਈ ਮੇਰੇ ਤੇ ਹੱਸੇ ਨਾ, ਜਿਸ ਕਰਕੇ ਇਹਨੇ ਮੰਗਿਆ ਨਹੀਂ।
ਗੁਰਸਿੱਖ ਮੇਰਾ ਕਿਤੇ ਮਜ਼ਾਕ ਨਾ ਉਡਾਉਣ, ਮੈਨੂੰ ਕਿਤੇ ਵੀ ਕੋਈ ਮੇਰੇ ਤੇ ਹੱਸੇ ਨਾ, ਜਿਸ ਕਰਕੇ ਇਹਨੇ ਮੰਗਿਆ ਨਹੀਂ।
ਮਹਾਰਾਜ ਅਸੀਂ ਪੁੱਤਰ ਦੀ ਇੱਛਾ ਵਾਸਤੇ ਤੁਹਾਡੀ ਸੇਵਾ ਕਰਨੀ ਕੀਤੀ ਹੈ।
ਮਹਾਰਾਜ ਅਸੀਂ ਪੁੱਤਰ ਦੀ ਇੱਛਾ ਵਾਸਤੇ ਤੁਹਾਡੀ ਸੇਵਾ ਕੀਤੀ ਹੈ।
ਉਹ ਜਦੋਂ ਉਸ ਬੀਬੀ ਨੇ ਬਾਬਾ ਆਦਮ ਦੀ ਘਰਵਾਲੀ ਨੇ ਗੱਲ ਕਹਿਣਾ ਕੀਤੀ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਉਸ ਸਮੇਂ ਖਾਲਸਾ ਜੀ ਇਤਿਹਾਸ ਵਿੱਚ ਜ਼ਿਕਰ ਹੈ, ਸਤਿਗੁਰਾਂ ਨੇ ਆਪਣੇ ਨੇਤਰ ਬੰਦ ਕਰ ਲੈਣਾ ਕੀਤੇ ਨੇ।
ਉਹ ਜਦੋਂ ਉਸ ਬੀਬੀ ਨੇ ਬਾਬਾ ਆਦਮ ਦੀ ਘਰਵਾਲੀ ਨੇ ਗੱਲ ਕਹਿਣਾ ਕੀਤੀ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਖਾਲਸਾ ਜੀ ਇਤਿਹਾਸ ਵਿੱਚ ਜ਼ਿਕਰ ਹੈ, ਸਤਿਗੁਰਾਂ ਨੇ ਆਪਣੇ ਨੇਤਰ ਬੰਦ ਕਰ ਲੈਣਾ ਕੀਤੇ ਨੇ।
ਜਦੋਂ ਸਤਿਗੁਰਾਂ ਨੇਤਰ ਬੰਦ ਕਰ ਲੈਣਾ ਤੇ ਮਹਾਰਾਜ ਨੇ ਇੱਕ ਘੜੀ ਜ਼ਿਕਰ ਆਉਂਦਾ, ਇੱਕ ਘੜੀ ਸਤਿਗੁਰਾਂ ਨੇਤਰ ਨਹੀਂ ਖੋਲਣਾ ਕੀਤੇ।
ਜਦੋਂ ਸਤਿਗੁਰਾਂ ਨੇਤਰ ਬੰਦ ਕਰ ਲੈਣਾ ਤੇ ਮਹਾਰਾਜ ਨੇ ਇੱਕ ਘੜੀ ਜ਼ਿਕਰ ਆਉਂਦਾ, ਇੱਕ ਘੜੀ ਸਤਿਗੁਰਾਂ ਨੇਤਰ ਖੋਲਣਾ ਕੀਤੇ।
ਸਤਿਗੁਰਾਂ ਦੇ ਨੇਤਰ ਬੰਦ ਨੇ ਤੇ ਨੇਤਰ ਬੰਦ ਜਦੋਂ ਖਾਲਸਾ ਜੀ ਦਰਬਾਰ ਦੇ ਵਿੱਚ ਸੁੰਨ ਸੁਨਾ ਪੈਦਾ ਹੋ ਗਈ, ਕੋਈ ਵੀ ਆਵਾਜ਼ ਨਹੀਂ ਆਉਣਾ ਕਰਦੀ।
ਸਤਿਗੁਰਾਂ ਦੇ ਨੇਤਰ ਬੰਦ ਨੇ ਤੇ ਖਾਲਸਾ ਜੀ ਦਰਬਾਰ ਦੇ ਸੁਣ ਸੁਨਾ ਪੈਦਾ ਹੋ ਕੋਈ ਵੀ ਆਵਾਜ਼ ਨਹੀਂ ਆਉਣਾ ਕਰਦੀ, ਸਾਰੇ ਬੜੇ ਹੈਰਾਨ ਨੇ ਅੱਜ ਸਤਿਗੁਰਾਂ ਦਰਬਾਰ ਵਿੱਚ ਕਿਵੇਂ ਆਪਣੇ ਨੇਤਰ ਸਮਾਧੀ ਵਿੱਚ ਕਿਵੇਂ ਲੀਨ ਹੋ ਗਏ, ਨੇਤਰ ਕਿਵੇਂ ਬੰਦ ਕਰ ਲਏ।
ਸਾਰੇ ਬੜੇ ਹੈਰਾਨ ਨੇ, ਅੱਜ ਸਤਿਗੁਰਾਂ ਦਰਬਾਰ ਵਿੱਚ ਕਿਵੇਂ ਆਪਣੇ ਨੇਤਰ ਸਮਾਧੀ ਵਿੱਚ ਕਿਵੇਂ ਲੀਨ ਹੋ ਗਏ ਨੇ, ਨੇਤਰ ਕਿਵੇਂ ਬੰਦ ਕਰ ਲਏ। ਤੇ ਖਾਲਸਾ ਜੀ ਤੇ ਜਦੋਂ ਸਤਿਗੁਰ ਮਹਾਰਾਜ ਨੇ ਕੁਝ ਸਮੇਂ ਬਾਅਦ ਆਪਣੇ ਨੇਤਰ ਪਾਸ ਪ੍ਰਕਾਸ਼ ਕੀਤੇ ਨੇ ਨਾ, ਅੱਖਾਂ ਖੋਲੀਆਂ ਨੇ, ਤੇ ਗੁਰੂ ਰਾਮਦਾਸ ਸਤਿਗੁਰ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਬਾਬਾ ਆਦਮ, ਅਸੀਂ ਤੇਰੇ ਸਾਰੇ ਲੇਖ ਪੜ੍ਹ ਲੈਣਾ ਕੀਤੇ, ਤੇਰੇ ਕਰਮ ਦੇਖੇ ਨੇ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਸੀ, ਪਰ ਤੂੰ ਗੁਰੂ ਨਾਨਕ ਸਤਿਗੁਰਾਂ ਦੀ ਸੇਵਾ ਕੀਤੀ ਹੈ, ਜਿਸ ਕਰਕੇ ਭਾਈ ਸੇਵਾ ਕਦੇ ਵੀ ਨਿਸਫਲੀ ਨਹੀਂ ਹੋਣਾ ਕਰਦੀ।
ਤੇ ਖਾਲਸਾ ਜੀ ਤੇ ਜਦੋਂ ਸਤਿਗੁਰ ਮਹਾਰਾਜ ਕੁਝ ਸਮੇਂ ਬਾਅਦ ਆਪਣੇ ਨੇਤਰ ਪ੍ਰਕਾਸ਼ ਕੀਤੇ ਨੇ ਨਾ, ਅੱਖਾਂ ਖੋਲੀਆਂ ਨੇ, ਤੇ ਗੁਰੂ ਰਾਮਦਾਸ ਸਤਿਗੁਰ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਬਾਬਾ ਆਦਮ, ਅਸੀਂ ਤੇਰੇ ਸਾਰੇ ਲੇਖ ਪੜ੍ਹ ਤੇਰੇ ਦੇਖੇ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਸੀ, ਪਰ ਤੂੰ ਗੁਰੂ ਨਾਨਕ ਸਤਿਗੁਰਾਂ ਦੀ ਸੇਵਾ ਕੀਤੀ ਹੈ, ਜਿਸ ਕਰਕੇ ਭਾਈ ਸੇਵਾ ਕਦੇ ਵੀ ਨਹੀਂ ਹੋਣਾ ਕਰਦੀ।
ਪਾਰ ਬ੍ਰਹਮ ਦਾ ਤਾਰਾ ਹੈ, ਗੁਰ ਸੇਵਾ ਕਿੰਗ ਨਾ ਲੱਭਿਆ, ਤੇ ਗੁਰੂ ਦੀ ਸੇਵਾ ਦੇ ਨਾਲ ਕੀ ਨਹੀਂ ਪ੍ਰਾਪਤ ਹੋਣਾ ਕਰਦਾ ਜੀ।
ਪਾਰ ਬ੍ਰਹਮ ਦਾ ਤਾਰਾ ਹੈ, ਗੁਰ ਸੇਵਾ ਕਿੰਗ ਨਾ ਲੱਭਿਆ, ਤੇ ਗੁਰੂ ਦੀ ਸੇਵਾ ਦੇ ਨਾਲ ਕੀ ਨਹੀਂ ਕਰਦਾ ਜੀ।
ਤੂੰ ਗੁਰੂ ਦੀ ਸੇਵਾ ਕਰਨੀ ਕੀਤੀ ਹੈ, ਜਿਸ ਕਰਕੇ ਤੈਨੂੰ ਫਲ ਪ੍ਰਾਪਤ ਹੋਵੇਗਾ।
ਤੂੰ ਗੁਰੂ ਦੀ ਸੇਵਾ ਕੀਤੀ ਹੈ, ਜਿਸ ਕਰਕੇ ਫਲ ਪ੍ਰਾਪਤ ਹੋਵੇਗਾ।
ਸਾਡੇ ਘਰ ਵਿੱਚ ਚਾਰ ਪੁੱਤਰ ਪੈਦਾ ਹੋਣੇ ਸਨ, ਤਿੰਨ ਪੁੱਤਰ ਪੈਦਾ ਹੋ ਗਏ, ਬਾਬਾ ਮਹਾਦੇਵ ਜੀ, ਬਾਬਾ ਪ੍ਰਿਥੀ ਚੰਦ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ।
ਸਾਡੇ ਘਰ ਵਿੱਚ ਚਾਰ ਪੁੱਤਰ ਪੈਦਾ ਹੋਣੇ ਸਨ, ਤਿੰਨ ਪੁੱਤਰ ਪੈਦਾ ਹੋ ਗਏ, ਬਾਬਾ ਮਹਾਦੇਵ ਜੀ, ਬਾਬਾ ਪ੍ਰਿਥੀ ਚੰਦ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਹੜਾ ਚੌਥਾ ਪੁੱਤਰ ਪੈਦਾ ਹੋਣਾ ਸੀ ਉਹਨੇ ਬੜੀ ਬੰਦਗੀ ਕਰਨੀ ਸੀ, ਜਾਂ ਤੈਨੂੰ ਅਸੀਂ ਆਪਣਾ ਚੌਥਾ ਪੁੱਤਰ ਤੈਨੂੰ ਬਖਸ਼ਦੇ ਹਾਂ ਤੇ ਤੂੰ ਉਹਦਾ ਨਾਮ ਆਪਣਾ ਭਗਤ ਰੱਖਣਾ ਏ, ਬੜੀ ਬੰਦਗੀ ਕਰੇਗਾ, ਤੇਰਾ ਨਾਮ ਕਰੇਗਾ।
ਜਿਹੜਾ ਚੌਥਾ ਪੁੱਤਰ ਪੈਦਾ ਹੋਣਾ ਸੀ ਉਹਨੇ ਬੜੀ ਬੰਦਗੀ ਕਰਨੀ ਸੀ। ਜਾਂ ਤੈਨੂੰ ਅਸੀਂ ਆਪਣਾ ਚੌਥਾ ਪੁੱਤਰ ਤੈਨੂੰ ਬਖਸ਼ਦੇ ਹਾਂ ਤੇ ਤੂੰ ਉਹਦਾ ਨਾਮ ਆਪਣਾ ਭਗਤੂ ਰੱਖਣਾ ਏ, ਬੜੀ ਬੰਦਗੀ ਕਰੇਗਾ, ਤੇਰਾ ਨਾਮ ਸੰਸਾਰ ਵਿੱਚ ਰੌਸ਼ਨ ਕਰੇਗਾ। ਏਦਾਂ ਭਾਈ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੀ ਆਸ ਕਿਤੇ ਵੀ ਪੂਰੀ ਨਹੀਂ ਹੋਣਾ ਕਰਦੀ, ਜਿਹੜੇ ਖਾਲਸਾ ਜੀ ਆਪਣੀਆਂ ਮੁਰਾਦਾਂ ਮਨੋਂ ਵਿੱਚ ਹੀ ਰੱਖ ਲੈਣਾ ਕਰਦੇ ਨੇ ਤੇ ਜਿਨ੍ਹਾਂ ਨੇ ਬਹੁਤੀ ਸੇਵਾ ਕੀਤੀ ਹੁੰਦੀ ਹੈ ਹੋਰਾਂ ਪੀਰਾਂ ਫਕੀਰਾਂ ਦੀ, ਜਦੋਂ ਕੋਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਸੇਵਾ ਕਰਦਾ ਏ, ਸਤਿਗੁਰ ਮਹਾਰਾਜ ਉਹਨਾਂ ਨੂੰ ਰਾਜ ਤਖਤ ਵੀ ਬਖਸ਼ ਦਿੰਦੇ ਨੇ।
ਏਦਾਂ ਭਾਈ ਗੁਰੂ ਰਾਮਦਾਸ ਮਹਾਰਾਜ
ਤੇ ਇਸ ਪ੍ਰਕਾਰ ਗੁਰੂ ਰਾਮਦਾਸ ਸਤਿਗੁਰਾਂ ਨੇ ਬਾਬਾ ਆਦਮ ਨੂੰ ਪੁੱਤਰ ਬਖਸ਼ਣਾ ਕੀਤਾ। ਤੇ ਭੱਟ ਮਥੁਰਾ ਜੀ ਕਹਿਣ ਲੱਗੇ, ਐਸੇ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਜੋ ਵੀ ਭਾਈ ਦਰਸ਼ਨ ਕਰਦਾ ਏ, ਉਹਦਾ ਭਾਈ ਜੀਵਨ ਸਫਲਾ ਹੋ ਜਾਂਦਾ ਏ, ਉਹਦੇ ਦੁੱਖ ਵਿਘਨ ਸਾਰੇ ਕੱਟੇ ਜਾਂਦੇ ਹਨ। ਤੇ ਹੁਣ ਤੁਸੀਂ ਇਤਿਹਾਸ ਸਾਰਾ ਪੜ੍ਹ ਲੈਣਾ ਕਰੋ। ਤੇ ਬੀਬੀ ਰਜਨੀ ਨੇ ਖਾਲਸਾ ਜੀ ਤੇ ਉਸ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ ਜੋ ਦੁੱਖ ਭੰਜਨੀ ਬੇਰੀ ਦੇ ਪਾਸ ਬਣਿਆ ਹੋਇਆ ਏ। ਜਦੋਂ ਬੀਬੀ ਰਜਨੀ ਦੇ ਪਤੀ ਨੇ ਖਾਲਸਾ ਜੀ ਇਸ਼ਨਾਨ ਕੀਤਾ ਨਾ, ਬੀਬੀ ਰਜਨੀ ਦੇ ਪਤੀ ਪਿੰਗਲਾ ਸੀ ਤੇ ਉਹਨੇ ਇਸ਼ਨਾਨ ਕੀਤਾ। ਐਸੀ ਗੁਰੂ ਰਾਮਦਾਸ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਕੋਹੜ ਦਾ ਰੋਗ ਦੂਰ ਕਰ ਦੇਣਾ ਕੀਤਾ ਏ। ਇਹ ਕਿਹਨਾਂ ਦੀ ਬਖਸ਼ਿਸ਼ ਹੈ? ਗੁਰੂ ਰਾਮਦਾਸ ਸਤਿਗੁਰ ਮਹਾਰਾਜ ਜੀ। ਅੱਜ ਵੀ ਗੁਰੂ ਰਾਮਦਾਸ ਸਤਿਗੁਰ ਮਹਾਰਾਜ ਪ੍ਰਤੱਖ ਕੌਤਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੋ ਕੇ ਸਤਿਗੁਰ ਵਰਤਾ ਰਹੇ ਨੇ। ਇਹ ਕੋਈ ਆਮ ਗੱਲ ਨਹੀਂ ਹੈ। ਸਤਿਗੁਰ ਮਹਾਰਾਜ ਭਾਈ ਜੋ ਵੀ ਸਤਿਗੁਰਾਂ ਦੇ ਦਰਸ਼ਨ ਕਰ